ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਸਕੂਲ ਸਿੱਖਿਆ ਵਿਭਾਗ ਵੱਲੋਂ English as Learn Smart Think Sharp program ਦਾ ਰਾਜ ਪੱਧਰੀ ਉਦਘਾਟਨ ਕੀਤਾ ਗਿਆ। ਇਸ ਸਮਾਗਮ ਵਿੱਚ ਪੰਜਾਬ ਸਰਕਾਰ ਦੇ ਸਿੱਖਿਆ ਹਰ ਮੰਤਰੀ ਹਰਜੋਤ ਸਿੰਘ ਬੈਂਸ ਵਿਸ਼ੇਸ਼ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦਕਿ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਮੁੱਖ ਮਹਿਮਾਨ ਵਜੋਂ ਹਾਜ਼ਰ ਰਹੇ। ਮੀਡੀਆ ਨਾਲ ਗੱਲਬਾਤ ਦੌਰਾਨ ਮੁੱਖ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਸਰਕਾਰ ਦਾ ਮਕਸਦ ਹੈ ਕਿ ਪੰਜਾਬ ਦੇ ਵਿਦਿਆਰਥੀ ਪੰਜਾਬੀ ਨਾਲ ਨਾਲ ਅੰਗਰੇਜ਼ੀ ਵਿੱਚ ਵੀ ਮਾਹਰ ਹੋਣ, ਤਾਂ ਜੋ ਵਿਸ਼ਵ ਪੱਧਰ ਤੇ ਚੰਗੇ ਕਮਿਊਨੀਕੇਟਰ ਬਣ ਸਕਣ। ਉਹਨਾਂ ਕਿਹਾ ਕਿ ਅੱਜ ਦੇ ਯੁੱਗ ਵਿੱਚ ਅੰਗਰੇਜ਼ੀ ਇੱਕ ਗਲੋਬਲ ਭਾਸ਼ਾ ਹੈ, ਜਿਸ ਨਾਲ ਨੌਕਰੀ, ਬਿਜ਼ਨਸ ਤੇ ਕਰੀਅਰ ਦੇ ਹੋਰ ਵੱਡੇ ਮੌਕੇ ਮਿਲਦੇ ਹਨ।
ਇੱਕ ਨਵਾਂ ਜਿਹੜਾ ਅਭਿਆਨ ਹੈ ਇੰਗਲਿਸ਼ ਐਜ, ਸ਼ੁਰੂ ਕੀਤਾ ਗਿਆ, ਜਿੱਥੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੰਜਾਬੀ ਦੇ ਵਿੱਚ ਵੀ ਪਰਪੱਕ ਹੋਣ, ਉੱਥੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਜਿਹੜੇ ਅੱਜ ਇੰਗਲਿਸ਼ ਇੱਕ ਗਲੋਬਲ ਲੈਂਗੁਏਜ ਬਣ ਚੁੱਕੀ ਹੈ, ਉਹ ਅੰਗਰੇਜ਼ੀ ਵੀ ਵਧੀਆ ਤਰੀਕੇ ਨਾਲ ਸਿੱਖਣ, ਬੋਲ ਸਕਣ, ਇੱਕ ਚੰਗੇ ਕਮਿਊਨੀਕੇਟਰ ਬਣਨ। ਕਿਉਂਕਿ ਦੁਨੀਆ ਦੇ ਜਿੰਨੇ ਵੀ ਸਰਵੇਜ਼ ਹੋਏ, ਉਹਦੇ 'ਚ ਇਹ ਦੇਖਿਆ ਕਿ ਜਿਸ ਬੰਦੇ ਨੂੰ ਅੰਗਰੇਜ਼ੀ ਆਉਂਦੀ ਹੈ, ਉਹਨੂੰ ਆਪਣੇ ਨਾਲ ਦੇ ਤੋਂ ਵੱਧ ਤਨਖਾਹ ਮਿਲਦੀ ਹੈ, ਵਧੀਆ ਬਿਜ਼ਨਸ ਓਪਰਚੁਨਿਟੀਜ਼ ਮਿਲਦੀਆਂ, ਇੰਪਲੋਇਮੈਂਟ ਓਪਰਚੁਨਿਟੀਜ਼ ਮਿਲਦੀਆਂ। ਤਾਂ ਤਿੰਨ ਲੱਖ ਬੱਚੇ ਜੋ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਪੜ੍ਹ ਰਹੇ ਨੇ ਪੰਜ ਸੌ ਸਕੂਲਾਂ ਦੇ ਵਿੱਚ, ਅਸੀਂ ਉਹਨਾਂ ਨੂੰ in first phase, with the help of ਇੱਕ ਇੰਗਲਿਸ਼ ਹੈਲਪਰ, ਇੱਕ ਐਨਜੀਓ ਹੈ, ਉਹਦੇ ਨਾਲ ਮਿਲ ਕੇ ਸਾਡੇ ਜਿਹੜੇ ਟੀਚਰਸ ਹੈ, ਦੋ ਹਜ਼ਾਰ ਅੰਗਰੇਜ਼ੀ ਲੈਕਚਰਰਸ ਦੀ ਜਿਹੜੀ ਹੈ ਟ੍ਰੇਨਿੰਗ ਹੋਊਗੀ ਤੇ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਇੱਕ ਵਧੀਆ ਕਮਿਊਨੀਕੇਟਰ ਬਣਨਾ, ਕਿਵੇਂ ਆਪਣੀ ਗੱਲ ਕੌਨਫੀਡੈਂਸ ਦੇ ਨਾਲ, ਵਿਸ਼ਵਾਸ ਦੇ ਨਾਲ ਜਿਹੜੀ ਹੈ ਅੰਗਰੇਜ਼ੀ 'ਚ ਰੱਖਣੀ ਹੈ, ਉਹ ਜਿਹੜਾ ਹੈ ਉਸ ਦੇ ਉੱਤੇ ਅੱਜ ਇਹ ਪ੍ਰੋਗਰਾਮ ਲਾਂਚ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ। ਤੇ ਮੈਂ ਸਮਝਦਾ ਇਸ ਦੇ ਨਾਲ ਸਾਡੇ ਬੱਚਿਆਂ ਨੂੰ ਉਹਨਾਂ ਦੇ ਲਈ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀ ਓਪਰਚੁਨਿਟੀਜ਼ ਖੁੱਲ੍ਹਦੀਆਂ। ਧੰਨਵਾਦ।
ਕਿਸਾਨ ਕਹਿ ਰਹੇ ਕਿ ਸਾਨੂੰ ਇੰਸਟਰੂਮੈਂਟ ਨਹੀਂ ਮਿਲ ਰਹੇ।
ਮੇਰੀ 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 ਨਾ ਇੱਕ ਬੇਨਤੀ, ਮੇਰੀ ਇੱਕ ਬੇਨਤੀ ਹੈ, ਮੈਂ ਨਾ ਇੱਕ ਸੈਕਿੰਡ, ਮੇਰੀ ਬੇਨਤੀ ਹੈ ਜੀ, ਮੈਂ ਨਾ ਸਾਢੇ ਤਿੰਨ ਸੌ ਸਾਲਾਂ ਤੇ ਲੱਗਿਆ, ਮੇਰੀ ਨਾ ਫਲਾਈਟ ਹੈ, ਉਹ ਜੇ ਮਿਸ ਹੋ ਜੂਗੀ। ਮੇਰੀ ਇੱਕ ਸੈਕਿੰਡ, ਇੱਕ ਸੈਕਿੰਡ, ਮੇਰੀ ਮੇਰੀ ਇੱਕ ਸੈਕਿੰਡ, ਮੇਰੀ ਹਾਂ ਮੈਂ ਦੇਖੋ।
ਸਮਾਂ ਲੱਗ ਜਾਏਗਾ ਇੰਗਲਿਸ਼ ਫਲੂਐਂਟ ਹੋਣ ਦਾ?
ਦੇਖੋ, ਅਸੀਂ ਇਹ ਅ, ਮੰਨ ਕੇ ਚੱਲੀਏ ਕਿ ਕੋਈ ਵੀ ਜਿਹੜਾ ਅਸੀਂ ਨਵਾਂ ਕੋਈ ਪ੍ਰੋਗਰਾਮ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਥੋੜਾ ਟਾਈਮ ਤਾਂ ਲੱਗਦਾ ਹੈ, ਹਨਾ? ਤੇ ਅਸੀਂ ਆਪਣੇ ਵੱਲੋਂ ਬੀਇੰਗ ਟੀਚਰਸ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਜਿੰਨੀ ਜਲਦੀ ਹੋ ਸਕਦਾ ਹੈ ਅਸੀਂ ਇਸ ਚੀਜ਼ ਦੇ ਨਾਲ, ਮਤਲਬ ਲੈਂਗੁਏਜ ਦੇ ਨਾਲ, ਉਹ ਤੇ ਬੀਇੰਗ ਇੰਗਲਿਸ਼ ਟੀਚਰਸ ਅਗਰ ਅਸੀਂ ਗੱਲ ਕਰੀਏ, ਅਸੀਂ ਡੇਲੀ ਆਪਣੇ ਕਲਾਸਰੂਮਸ ਦੇ ਵਿੱਚ we are using the language ਤੇ we will try our best ਕਿ ਜਿੰਨੀ ਜਲਦੀ ਹੋ ਸਕਦਾ ਬੱਚੇ ਇਸ ਚੀਜ਼ ਦੇ ਨਾਲ ਜਿਹੜਾ ਆ ਅਨ- ਮਤਲਬ ਬਿਲਕੁਲ ਅ, ਕਹਿ ਲਓ ਗੋ ਥਰੂ ਹੋ ਜਾਣ, ਯੂਜ਼ ਟੂ ਹੋ ਜਾਣ।
ਵੋਕੈਬਲਰੀ ਕਿੰਨੀ ਕੁ ਜ਼ਰੂਰੀ ਰਹੇਗੀ ਔਰ ਗ੍ਰਾਮਰ ਕਿੰਨੀ ਕੁ ਜ਼ਰੂਰੀ ਪਕੜ ਜਿਹੜੀ ਬੱਚੇ the?
Vocabulary, when we talk about a language, ਜਦੋਂ ਵੀ ਅਸੀਂ ਕਿਸੇ ਭਾਸ਼ਾ ਦੀ ਗੱਲ ਕਰਦੇ ਹਾਂ ਤੇ ਨੈਚੁਰਲੀ ਆਪਣੀ ਸ਼ਬਦਾਂ ਦੀ ਲੋੜ ਤਾਂ ਪੈਂਦੀ ਆ, ਵੋਕੈਬਲਰੀ ਬਹੁਤ ਜ਼ਰੂਰੀ ਹੁੰਦੀ ਆ ਤੇ ਵੋਕੈਬਲਰੀ ਜਿਹੜੀ ਆ ਉਹ ਵੀ ਇਸੇ ਹੀ ਪ੍ਰੋਗਰਾਮ ਦਾ ਪਾਰਟ ਆ। ਇਹਦੇ ਵਿੱਚ ਵੋਕੈਬਲਰੀ ਵੀ ਹੋਏਗੀ, ਪ੍ਰੋਨੰਸੀਏਸ਼ਨ ਵੀ ਹੋਏਗੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਣਗੀਆਂ ਤੇ I think this will definitely help our students to learn English in a better way.
Ji ma'am, जो आज सेमिनार था, मंत्री साहब भी पहुंचे थे, क्या सेमिनार का मुख्य कारण रहेगा?
ਸੈਮੀ ਅ, ਮੇਰਾ ਨਾਮ ਨਵਦੀਪ ਕੌਰ ਗਿੱਲ, ਮੈਂ principal Government Girl Senior Secondary School Nawankot में अ, बतौर प्रिंसिपल काम कर रही हूँ। आज का ये जो प्रोग्राम था, ये लॉन्च प्रोग्राम था। ਡਿਪਾਰਟਮੈਂਟ ਨੇ ਰੀਸੈਂਟਲੀ ਇੱਕ ਐਪ ਜਿਹੜੀ ਹੈ ਉਹ ਨਾਈਨ ਟੂ ਟਵੈਲਥ ਦੇ ਸਟੂਡੈਂਟਸ ਲਈ ਬਣਾਈ ਹੈ ਔਰ ਨੌਵੀਂ ਤੋਂ ਬਾਰ੍ਹਵੀਂ ਦੇ ਜਿਹੜੇ ਬੱਚੇ ਨੇ, ਉਹਨਾਂ ਦੀ ਇੰਗਲਿਸ਼ ਸਬਜੈਕਟ ਦੇ ਉੱਤੇ ਮਾਸਟਰੀ ਕਰਨ ਵਾਸਤੇ, ਉਹਨਾਂ ਦੇ ਰੀਡਿੰਗ ਸਕਿੱਲਸ ਨੂੰ ਡਿਵੈਲਪ ਕਰਨ ਵਾਸਤੇ, ਲਿਸਨਿੰਗ ਸਕਿੱਲਸ ਨੂੰ ਡਿਵੈਲਪ ਕਰਨ ਵਾਸਤੇ, ਪ੍ਰੋਨੰਸੀਏਸ਼ਨ ਨੂੰ ਠੀਕ ਕਰਨ ਵਾਸਤੇ, ਇਹਨਾਂ ਤਿੰਨਾਂ ਚੀਜ਼ਾਂ ਵਾਸਤੇ ਇੱਕ ਐਪ ਨੂੰ ਜਿਹੜਾ ਹੈ ਉਹ ਲਾਂਚ ਕੀਤਾ ਗਿਆ ਹੈ। ਮੰਤਰੀ ਸਾਹਿਬ ਨੇ, ਸਿਸੋਦੀਆ ਸਾਹਿਬ ਜੀ ਨੇ ਇਸ ਐਪ ਨੂੰ ਅੱਜ ਲਾਂਚ ਕੀਤਾ ਹੈ। ਫੀਲਡ ਵਿੱਚ ਅੱਜ ਇਹ ਜਾਏਗੀ। ਬੱਚਿਆਂ ਲਈ ਬੜੀ ਹੈਂਡੀ ਐਪ ਹੈ। ਉਹਨਾਂ ਦੇ ਫੋਨਸ ਵਿੱਚ ਇਹ ਆਪਰੇਟਿੰਗ ਸਿਸਟਮ ਸਾਰਿਆਂ 'ਚ ਕੰਮ ਕਰ ਰਹੀ ਹੈ, ਆਈਓਐਸ ਵਿੱਚ ਵੀ ਤੇ ਐਂਡਰੋਇਡ ਵਿੱਚ ਵੀ, ਤੇ ਬੱਚੇ ਆਪਣੀ ਆਈਡੀ ਦੇ ਨਾਲ ਇਹਨੂੰ ਐਕਸੈਸ ਕਰਨਗੇ। ਉਹਨਾਂ ਦੀ ਆਪਣੀ ਲਿਮਿਟੇਸ਼ਨਸ ਹੈ ਟਾਈਮ ਦੀ, ਉਹ ਚਾਹਣ ਦੋ ਘੰਟੇ ਲ- ਲਗਾ ਲੈਣ, ਚਾਰ ਘੰਟੇ ਲਗਾ ਲੈਣ, ਛੇ ਘੰਟੇ ਲਗਾ ਲੈਣ। ਉਹਨਾਂ ਦੀ ਸੈਲਫ ਇੰਪਰੂਵਮੈਂਟ ਐਪ ਹੈ ਬੇਸਿਕਲੀ ਇਹ।
ਕਿੰਨਾ ਕੁ ਫਾਇਦਾ ਹੋਵੇਗਾ ਬੱਚਿਆਂ ਨੂੰ?
ਡੈਫੀਨੇਟਲੀ ਸਬਜੈਕਟ ਇੰਗਲਿਸ਼ ਦੇ ਲਈ ਤੇ ਉਹਨਾਂ ਨੂੰ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਟੀਚਰ ਵੀ, ਅਧਿਆਪਕ ਵੀ ਚਾਲੀ ਮਿੰਟ ਦੇ ਪੀਰੀਅਡ 'ਚ ਸ਼ਾਇਦ ਉਹ ਕੰਮ ਨਹੀਂ ਕਰ ਸਕਦਾ ਜੋ ਇਹ ਐਪ ਜਿਹੜੀ ਹੈ ਉਹਨਾਂ ਨੂੰ ਫੁੱਲ ਐਕਸੈਸ ਦੇ ਵਿੱਚ ਅ, ਕੰਮ ਕਾਰਗਰ ਰਹੇਗੀ।
ਠੀਕ।